ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਆ ਰਹੀ ਹੈ, ਜਿੱਥੇ ਕਿ ਦਰਸ਼ਨੀ ਸਥਲ ਨੇੜੇ ਪਾਣੀ ਵਧਣ ਕਾਰਨ ਰਾਵੀ ਦਾ ਪਾਣੀ ਜ਼ੀਰੋ ਲਾਈਨ ਤੇ ਬਣੇ ਗੇਟਾਂ ਤੱਕ ਵੀ ਪਹੁੰਚ ਗਿਆ। ਦੱਸ ਦਈਏ ਕਿ ਲੈਂਡ ਪੋਰਟ ਅਥਾਰਟੀ ਨੇ ਸੋਮਵਾਰ ਨੂੰ ਹੀ ਬੋਰੀਆਂ ਦੇ ਨਾਲ ਬੰਨ੍ਹ ਬਣਾਇਆ ਸੀ ਤਾਂ ਜੋ ਰਾਵੀ ਦੇ ਪਾਣੀ ਨੂੰ ਸਰਹੱਦ ਤੇ ਬਣੇ ਯਾਤਰੀ ਟਰਮੀਨਲ ਵਿੱਚ ਜਾਣ ਤੋਂ ਰੋਕਿਆ ਜਾ ਸਕੇ। ਰਾਵੀ ਦਰਿਆ ਵਿੱਚ ਵਧੇ ਪਾਣੀ ਕਾਰਨ ਮੰਗਲਵਾਰ ਦੀ ਰਾਤ ਡੇਰਾ ਬਾਬਾ ਨਾਨਕ ਦੇ ਕੌਮਾਂਤਰੀ ਸਰਹੱਦ ਤੇ ਬਣੇ ਸ਼੍ਰੀ ਕਰਤਾਰਪੁਰ ਕੋਰੀਡੋਰ ਦਰਸ਼ਨ ਸਥਲ ਤੇ ਜੋ ਬੰਨ੍ਹ ਸੀ ਉਹ ਟੁੱਟ ਚੁੱਕਿਆ ਹੈ। ਧੁੱਸੀ ਬੰਨ੍ਹ ਟੁੱਟ ਗਿਆ। ਇਸ ਮੌਕੇ ਤੇ ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਪਿੰਡ ਵਾਸੀ ਵੀ ਕਾਫੀ ਹੈਰਾਨ ਤੇ ਪਰੇਸ਼ਾਨ ਰਹੇ। ਰਾਵੀ ਦਰਿਆ ਦਾ ਪਾਣੀ ਵਧਣ ਕਾਰਨ ਦਰਸ਼ਨ ਸਥਲ ਦੇ ਸਾਹਮਣੇ ਲੱਗੀ ਕੰਡਿਆਲੀ ਤਾਰ ਅਤੇ ਸਰਹੱਦ ਦੇ ਨੇੜੇ ਬਣਾਏ ਗਏ ਕਰਤਾਰਪੁਰ ਲਾਂਘੇ ਦੇ ਪੁਲ ਹੇਠੋਂ ਦੀ ਪਾਣੀ ਤੇਜ਼ ਵਹਾਅ ਦੇ ਨਾਲ ਨਿਕਲਦਾ ਰਿਹਾ। ਉੱਥੇ ਪਾਣੀ ਦਾ ਪੱਧਰ ਵਧਣ ਤੇ ਪਾਣੀ ਸਰਹੱਦ ਤੇ ਦੂਰਬੀਨ ਨਾਲ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਬਣਾਏ ਗਏ ਦਰਸ਼ਨ ਸਥਲ ਨਾਲ ਬਣੀ ਧੁੱਸੀ ਬੰਨ੍ਹ ਨਾਲ ਪਾਣੀ ਲੱਗ ਗਿਆ ਸੀ ਅਤੇ ਰਾਤ ਵੇਲੇ ਜਦੋਂ ਲੋਕ ਦਰਸ਼ਨ ਸੰਸਥਾ ਦੇ ਕਰਤਾਰਪੁਰ ਪੁਲ ਹੇਠ ਬਚਾਅ ਲਈ ਮਿੱਟੀ ਦੀਆਂ ਬੋਰੀਆਂ ਲਗਾ ਰਹੇ ਸੀ ਤਾਂ ਰਾਤ 1:15 ਵਜੇ ਦੇ ਕਰੀਬ ਰਾਵੀ ਦੇ ਪਾਣੀ ਕਾਰਨ ਪੁਲ ਹੇਠਾਂ ਬਣੀ ਧੁੱਸੀ ਵਿੱਚ ਕਰੀਬ 10 ਫੁੱਟ ਚੌੜਾ ਪਾੜ ਪੈ ਗਿਆ ਤੇ ਪਾਣੀ ਦੇ ਤੇਜ਼ ਵਹਾਅ ਨੇ ਦਰਸ਼ਨ ਸਥਲ ਨੂੰ ਵੀ ਆਪਣੀ ਲਪੇਟ ਵਿੱਚ ਲੈ ਕੇ ਵੱਡੀ ਢਾਹ ਲਗਾ ਦਿੱਤੀ। ਇਸ ਤੋਂ ਇਲਾਵਾ ਰਾਵੀ ਦੇ ਪਾਣੀ ਨਾਲ ਸੋਮਵਾਰ ਨੂੰ ਪੈਸੰਜਰ ਟਰਮੀਨਲ ਦੇ ਬਾਹਰ ਲਗਾਈਆਂ ਗਈਆਂ ਬੋਰੀਆਂ ਵੀ ਪਾਣੀ ਦੇ ਵਹਾਅ ਅੱਗੇ ਟਿਕ ਨਾ ਸਕੀਆਂ ਅਤੇ ਪਾਣੀ ਟਰਮੀਨਲ ਵਿੱਚ ਦਾਖਲ ਹੋਣ ਤੋਂ ਇਲਾਵਾ ਪੱਖੋਕੇ ਟਾਹਲੀ ਸਾਹਿਬ ਅਤੇ ਡੇਰਾ ਬਾਬਾ ਨਾਨਕ ਵਿੱਚ ਪਾਣੀ ਵੱਡੇ ਪੱਧਰ ਤੇ ਖੜਾ ਹੋ ਗਿਆ। ਪਾਣੀ ਦਾ ਪੱਧਰ ਵਧਣ ਨਾਲ ਪਿੰਡ ਪੱਖੋਕੇ ਟਾਹਲੀ ਸਾਹਿਬ, ਸੰਧਾਵਾਲੀ ਮਾਨ ਅਤੇ ਹਰਵਾਲ ਪਿੰਡਾਂ ਵਿੱਚ ਪਾਣੀ ਵੜ ਜਾਣ ਕਾਰਨ ਹਰੂਵਾਲ ਤੋਂ ਸੰਧਾਵਾਲੀ ਡੇਰਾ ਬਾਬਾ ਨਾਨਕ ਨੂੰ ਜਾਣ ਵਾਲੀ ਲਿੰਕ ਸੜਕ ਦਾ ਸੰਪਰਕ ਵੀ ਟੁੱਟ ਗਿਆ। ਇਸ ਮੌਕੇ ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਜੋ ਲੋਕ ਨੇ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਕਿ 1:15 ਵਜੇ ਟੁੱਟੇ ਰਾਵੀ ਦੇ ਬੰਨ੍ਹ ਕਰਕੇ ਪਾਣੀ ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਵਿੱਚ ਵੜ ਗਿਆ ਤੇ ਪਿੰਡ ਡੁੱਬ ਗਿਆ। ਉਹਨਾਂ ਕਿਹਾ ਕਿ ਖੇਤਾਂ ਵਿੱਚ ਵੱਡੇ ਪੱਧਰ ਤੇ ਪਾਣੀ ਖੜਾ ਹੋਣ ਕਾਰਨ ਉਹਨਾਂ ਦੀਆਂ ਗੋਭੀ ਦੀਆਂ ਫਸਲਾਂ ਬਰਬਾਦ ਹੋ ਗਈਆਂ, ਮੋਟਰਾਂ ਵਾਲੇ ਕਮਰੇ ਡੁੱਬ ਗਏ ਤੇ ਲੋਕਾਂ ਦੇ ਤੂੜੀ ਵਾਲੇ ਮੂਸਲ ਵੀ ਪਾਣੀ ਹੇਠ ਤਰ ਰਹੇ ਨੇ। ਉਹਨਾਂ ਦੱਸਿਆ ਕਿ ਰਾਵੀ ਦਾ ਪਾਣੀ ਧੁੱਸੀ ਬੰਨ੍ਹ ਦੇ ਉੱਪਰੋਂ ਦੀ ਵਹਿ ਰਿਹਾ ਹੈ ਤੇ ਉਹਨਾਂ ਕਿਹਾ ਕਿ ਇਸ ਵਾਰ 1988 ਦੇ ਹੜ੍ਹਾਂ ਵਰਗਾ ਮਾਹੌਲ ਬਣ ਗਿਆ ਹੈ। 2 ਦਿਨ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਰਣਜੀਤ ਸਾਗਰ ਡੈਮ ਦੇ ਹੜ੍ਹ ਗੇਟ ਖੋਲ੍ਹਣ ਕਾਰਨ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਵਹਿ ਰਹੇ ਰਾਵੀ ਨਦੀ ਦੇ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਘੋਨੇਵਾਲ ਵਿੱਚ ਦਰਿਆ ਦੇ ਕੰਢੇ 1.5 ਕਿਲੋਮੀਟਰ ਦੀ ਦੂਰੀ ਤੇ ਬਣਾਇਆ ਗਿਆ ਅਸਥਾਈ ਬੰਨ੍ਹ ਟੁੱਟ ਗਿਆ, ਜਿਸ ਕਾਰਨ ਕੱਛੋਵਾਲ, ਘੋਨੇਵਾਲ, ਟਾਂਡਾ, ਧਰਮਕੋਟ ਆਦਿ ਪਿੰਡਾਂ ਵਿੱਚ ਵੀ ਸੈਂਕੜੇ ਏਕੜ ਫਸਲ ਪਾਣੀ ਵਿੱਚ ਡੁੱਬ ਗਈ। ਇਸ ਤੋਂ ਇਲਾਵਾ ਪਾਣੀ ਦਾ ਪੱਧਰ ਵਧਣ ਕਾਰਨ ਡੇਰਾ ਬਾਬਾ ਨਾਨਕ ਦੀ ਅੰਤਰਰਾਸ਼ਟਰੀ ਸਰਹੱਦ ਤੇ ਸ਼ਰਧਾਲੂਆਂ ਲਈ ਜੋ ਜਗ੍ਹਾ ਬਣੀ ਹੋਈ ਹੈ ਦਰਸ਼ਨੀ ਸਥਲ, ਉਸ ਤੇ ਵੀ ਪਾਣੀ ਜੋ ਸੀ ਉਹ ਭਰ ਗਿਆ ਤੇ ਕੰਡਿਆਲੀ ਤਾਰ ਵੀ ਡੁੱਬ ਚੁੱਕੀ ਹੈ। ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਤੇ ਪੁਲ ਦੇ ਹੇਠਾਂ ਰਾਵੀ ਦਾ ਪਾਣੀ ਜੋ ਹੈ ਉਹ ਤੇਜ਼ੀ ਨਾਲ ਵਹਿ ਰਿਹਾ ਹੈ। ਤਾਂ ਆਸੇ-ਪਾਸੇ ਦੇ ਲੋਕ ਵੀ ਇਸ ਹਾਲਾਤ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਨੇ। ਇਹਨਾਂ ਕਾਰਨਾਂ ਕਰਕੇ ਫਸਲਾਂ ਪ੍ਰਭਾਵਿਤ ਹੋ ਚੁੱਕੀਆਂ ਨੇ। ਪਾਣੀ ਸਰਹੱਦ ਤੇ ਬਣੇ ਤੁੱਸੀ ਬੰਨ ਦੇ ਨੇੜੇ ਪਹੁੰਚ ਗਿਆ। ਜੇਕਰ ਪਾਣੀ ਦਾ ਪੱਧਰ ਹੋਰ ਵੀ ਜ਼ਿਆਦਾ ਵਧਦਾ ਗਿਆ ਤਾਂ ਲੋਕਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਤੇ ਫਿਰ ਪਾਣੀ ਨੂੰ ਕਾਬੂ ਕਰਨਾ ਹੋਰ ਵੀ ਔਖਾ ਹੋ ਜਾਵੇਗਾ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਸ਼੍ਰੀ ਕਰਤਾਰਪੁਰ ਸਾਹਿਬ ਦੀਆਂ, ਜੋ ਇਸ ਵੇਲੇ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਸਮਾ ਰਿਹਾ ਹੈ। ਸਰਹੱਦ ਤੇ ਬਣੇ ਕਰਤਾਰਪੁਰ ਲਾਂਘੇ ਦੇ ਪੁਲ ਹੇਠੋਂ ਦੀ ਪਾਣੀ ਦੇ ਤੇਜ਼ ਵਹਾਅ ਦੇ ਨਾਲ ਇਹ ਹਾਲਾਤ ਬਣ ਗਏ ਨੇ, ਜਿੱਥੇ ਸਰਹੱਦ ਤੇ ਦੂਰਬੀਨ ਦੇ ਨਾਲ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਾਏ ਜਾਂਦੇ ਨੇ, ਉਹ ਇਲਾਕਾ ਵੀ ਤੁੱਸੀ ਬੰਨ ਦਾ ਪਾਣੀ ਪਾਰ ਹੋ ਜਾਣ ਤੋਂ ਬਾਅਦ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ, ਜਿਸ ਕਰਕੇ ਜੋ ਆਸੇ-ਪਾਸੇ ਦੇ ਲੋਕ ਨੇ ਉਹ ਹੈਰਾਨ ਹੋ ਰਹੇ ਨੇ। ਤੁੱਸੀ ਵਿੱਚ ਕਰੀਬ 10 ਫੁੱਟ ਚੌੜਾ ਪਾੜ ਪੈ ਗਿਆ, ਜਿਸ ਨੂੰ ਕਿ ਪੂਰਾ ਕਰਨਾ, ਜਿਸ ਨੂੰ ਕਿ ਭਰਨਾ ਹੁਣ ਨਾਮੁਮਕਿਨ ਜਿਹੀ ਗੱਲ ਲੱਗਦੀ ਹੈ, ਕਿਉਂਕਿ ਪਾਣੀ ਲਗਾਤਾਰ ਵਹਿ ਰਿਹਾ। ਕੀ ਕਹਿਣਾ ਚਾਹੋਗੇ ਤੁਸੀਂ ਇਹਨਾਂ ਹਾਲਾਤਾਂ ਨੂੰ ਵੇਖਣ ਤੋਂ ਬਾਅਦ? ਆਪਣੀ ਕੋਈ ਵੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ।